ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋ ਚੁੱਕਾ ਹੈ। ਹਿੰਸਾ ਦੇ ਚਲਦਿਆਂ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਅਸਤੀਫਾ ਵੀ ਦੇਣਾ ਪਿਆ ਤੇ ਮਜਬੂਰਨ ਦੇਸ਼ ਛੱਡਣਾ ਪਿਆ। ਸ਼ੇਖ ਹਸੀਨਾ ਦੇ ਘਰ ਦੇ ਵਿੱਚ ਪ੍ਰਦਰਸ਼ਨਕਾਰੀ ਬਹੁਗਿਣਤੀ ਦੇ ਵਿੱਚ ਸ਼ਾਮਲ ਹੋ ਗਏ, ਉਥਲ-ਪੁਥਲ ਮਚਾਈ ਗਈ। ਤਾਂ ਗਾਜ਼ੀਆਬਾਦ ਦੇ ਹਿੰਡਨ ਏਅਰ ਬੇਸ ਦੇ ਉੱਤੇ ਸ਼ੇਖ ਹਸੀਨਾ ਪਹੁੰਚੇ ਸਨ। ਐਨਐਸਏ ਅਜੀਤ ਡੋਭਾਲ ਨੇ ਹਸੀਨਾ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਜੋ ਉਮੀਦ ਹੈ, ਜੋ ਜਾਣਕਾਰੀ ਇਹ ਹੈ ਕਿ ਸ਼ੇਖ ਹਸੀਨਾ ਭਾਰਤ ਤੋਂ ਲੰਡਨ ਜਾ ਸਕਦੇ ਨੇ। ਤਾਂ ਬੰਗਲਾਦੇਸ਼ ਦੇ ਵਿੱਚ ਰਾਖਵਾਂਕਰਨ ਵਿਰੋਧੀ ਅੰਦੋਲਨ ਕਾਰਨ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਅਸਤੀਫਾ ਵੀ ਦੇਣਾ ਪਿਆ ਤੇ ਪਰਿਵਾਰ ਸਮੇਤ ਦੇਸ਼ ਤੱਕ ਛੱਡਣਾ ਪਿਆ, ਕਿਉਂਕਿ ਹਜ਼ਾਰਾਂ ਪ੍ਰਦਰਸ਼ਨਕਾਰੀ ਸ਼ੇਖ ਹਸੀਨਾ ਦੇ ਜਿਹੜੇ ਨਿਵਾਸ ਦੇ ਅੰਦਰ ਦਾਖਲ ਹੋ ਗਏ ਸਨ। ਪ੍ਰਧਾਨ ਮੰਤਰੀ ਹਸੀਨਾ ਨੇ ਮਜਬੂਰਨ ਫਿਰ ਦੇਸ਼ ਛੱਡਿਆ, ਕਿਉਂਕਿ ਜੋ ਉੱਥੇ ਦੀ ਆਰਮੀ ਹੈ ਉਹਨਾਂ ਦੀ ਤਰਫੋਂ ਕਿਹਾ ਗਿਆ ਸੀ ਕਿ ਤੁਹਾਨੂੰ ਹੁਣ ਮੁਲਕ ਛੱਡਣਾ ਪਏਗਾ, ਤਾਂ ਉਹਨਾਂ ਨੂੰ ਪਰਿਵਾਰ ਦੇ ਨਾਲ ਮੁਲਕ ਛੱਡਣਾ ਪਿਆ। ਕੁਝ ਮੀਡੀਆ ਰਿਪੋਰਟਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਹਸੀਨਾ ਤੇ ਉਹਨਾਂ ਦੀ ਭੈਣ ਰਿਹਾਨਾ ਦੇਸ਼ ਛੱਡ ਕੇ ਭਾਰਤ ਆ ਰਹੇ ਨੇ। ਹਾਲਾਂਕਿ ਉਹ ਆਏ ਵੀ ਨੇ ਜਿਸ ਤਰ੍ਹਾਂ ਦੀ ਉਮੀਦ ਸੀ, ਜਿਸ ਤਰ੍ਹਾਂ ਦਾ ਦਾਅਵਾ ਸੀ, ਔਰ ਅੱਗੇ ਜਾਣਕਾਰੀ ਹੈ ਕਿ ਉਹ ਭਾਰਤ ਤੋਂ ਅੱਗੇ ਲੰਡਨ ਜਾ ਸਕਦੇ ਨੇ। ਤਾਂ ਬੰਗਲਾਦੇਸ਼ ਦੇ ਫੌਜ ਮੁਖੀ ਨੇ ਕਿਹਾ ਕਿ ਹੁਣ ਅੰਤਰਿਮ ਸਰਕਾਰ ਬਣੇਗੀ। ਬੰਗਲਾਦੇਸ਼ ਦੇ ਵਿੱਚ ਬਵਾਲ ਜਿਹੜਾ ਉਹ ਇਸ ਕਦਰ ਮਚਿਆ ਹੋਇਆ ਹੈ, ਤਣਾਅਪੂਰਨ ਸਥਿਤੀ ਉੱਥੇ ਬਣੀ ਹੋਈ ਹੈ, ਕਿਉਂਕਿ ਆਰਮੀ ਨੇ ਆਪਣੇ ਅੰਡਰ ਲੈ ਲਿਆ ਉਸ ਦੇਸ਼ ਦੀ ਕਮਾਨ ਨੂੰ ਔਰ ਪ੍ਰਧਾਨ ਮੰਤਰੀ ਨੂੰ ਦੇਸ਼ ਛੱਡਣਾ ਪਿਆ। ਤੀਸਰੀ ਵਾਰ ਜਿਹੜਾ ਉਹ ਸੱਤਾ ਤੇ ਕਾਬਜ਼ ਹੋਏ ਸਨ। 15 ਸਾਲਾਂ ਤੋਂ ਲਗਾਤਾਰ ਰਾਜ ਸ਼ੇਖ ਹਸੀਨਾ ਬੰਗਲਾਦੇਸ਼ ਚ ਕਰ ਰਹੇ ਨੇ, ਲੇਕਿਨ 6 ਲੱਖ ਦੇ ਕਰੀਬ ਜਦੋਂ ਵਿਦਿਆਰਥੀ ਰਿਜ਼ਰਵੇਸ਼ਨ ਨੂੰ ਲੈ ਕੇ ਸੜਕਾਂ ਤੇ ਆ ਗਏ ਤਾਂ ਨੌਬਤ ਇਹ ਆ ਗਈ ਕਿ ਉਹਨਾਂ ਨੂੰ ਮੁਲਕ ਛੱਡਣਾ ਪਿਆ। ਪ੍ਰਦਰਸ਼ਨਕਾਰੀਆਂ ਦਾ ਪ੍ਰਧਾਨ ਮੰਤਰੀ ਰਿਹਾਇਸ਼ ਦੇ ਉੱਤੇ ਕਬਜ਼ਾ ਹੋ ਚੁੱਕਾ ਹੈ। ਰਾਜਧਾਨੀ ਢਾਕਾ ਦੇ ਵਿੱਚ 4 ਲੱਖ ਲੋਕਾਂ ਨੇ ਸੜਕਾਂ ਦੇ ਉੱਤੇ ਭੰਨਤੋੜ ਕੀਤੀ ਹੈ, ਜਿਸ ਦੇ ਵਿੱਚ ਬਹੁਤੇ ਜਿਹੜੇ ਨੇ ਉਹ ਨੌਜਵਾਨ ਨੇ। ਹਿੰਸਕ ਝੜਪਾਂ ਦੇ ਵਿੱਚ ਹੁਣ ਤੱਕ 300 ਲੋਕਾਂ ਦੀ ਜਾਨ ਚਲੇ ਗਈ ਹੈ। ਸਾਬਕਾ ਕ੍ਰਿਕਟ ਕਪਤਾਨ ਮਸ਼ਰਫੇ ਮਰਤਜ਼ਾ ਦਾ ਘਰ ਜਿਹੜਾ ਉਹ ਸਾੜਿਆ ਗਿਆ ਹੈ। ਬੰਗਲਾਦੇਸ਼ ਦੇ ਚੀਫ ਜਸਟਿਸ ਦੇ ਘਰ ਦੇ ਵਿੱਚ ਵੀ ਭੰਨਤੋੜ ਹੋਈ ਹੈ। ਬੰਗਲਾਦੇਸ਼ ਦੇ ਸੰਸਥਾਪਕ ਸ਼ੇਖ ਮੁਜੀਬੁਰ ਰਹਿਮਾਨ ਦੇ ਘਰ ਵੀ ਭੰਨਤੋੜ ਕੀਤੀ ਗਈ। ਤਾਂ ਕਿਸ ਤਰ੍ਹਾਂ ਹੁੜਦੰਗ ਜਿਹੜਾ ਬੰਗਲਾਦੇਸ਼ ਦੇ ਵਿੱਚ ਇਸ ਵੇਲੇ ਤਣਾਅਪੂਰਨ ਸਥਿਤੀ ਲਗਾਤਾਰ ਬਣੀ ਹੋਈ ਹੈ। ਹਾਲਾਂਕਿ ਜਿਹੜਾ ਹੈ ਉਹ ਇਹ ਵੀ ਕੁਝ ਖਬਰਾਂ ਚੱਲ ਰਹੀਆਂ ਨੇ ਕਿ ਕਈ ਟੀਵੀ ਚੈਨਲਾਂ ਦੇ ਦਫ਼ਤਰਾਂ ਦੇ ਵਿੱਚ ਵੀ ਅਗਜਨੀ ਇਸ ਪ੍ਰਦਰਸ਼ਨਕਾਰੀਆਂ ਦੀ ਤਰਫੋਂ, ਭੀੜ ਦੀ ਤਰਫੋਂ ਕੀਤੀ ਗਈ ਹੈ। ਬੀਐਨਪੀ ਪ੍ਰਧਾਨ ਬੇਗਮ ਖਾਲਿਦਾ ਜਿਹੜਾ ਜੀਆ ਦੀ ਵੀ ਰਿਹਾਈ ਹੋਏਗੀ। ਭਾਰਤ ਤੋਂ ਬੰਗਲਾਦੇਸ਼ ਜਾਣ ਵਾਲੀਆਂ ਸਾਰੀਆਂ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਏਅਰ ਇੰਡੀਆ ਤੇ ਇੰਡੀਗੋ ਨੇ ਢਾਕਾ ਜਾਣ ਵਾਲੀਆਂ ਉਡਾਨਾਂ ਵੀ ਰੱਦ ਕਰ ਦਿੱਤੀਆਂ ਨੇ। ਹਾਲਾਂਕਿ ਜਾਣਕਾਰੀ ਇਹ ਵੀ ਹੈ ਕਿ ਬੰਗਲਾਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਜੋ ਅੱਤਵਾਦੀ ਬੰਦ ਨੇ, ਜੋ ਗੰਭੀਰ ਆਰੋਪਾਂ ਦੇ ਵਿੱਚ ਮੁਲਜ਼ਮ ਬੰਦ ਨੇ, ਉਹ ਵੀ ਜੇਲ੍ਹਾਂ ਚੋਂ ਭੱਜਣੇ ਸ਼ੁਰੂ ਹੋ ਗਏ ਨੇ। ਤਾਂ ਇਸ ਵੇਲੇ ਮਾਹੌਲ ਜਿਹੜਾ ਹੈ ਬੰਗਲਾਦੇਸ਼ ਦੇ ਵਿੱਚ ਉਹ ਬੇਹੱਦ ਤਣਾਅਪੂਰਨ ਬਣਿਆ ਹੋਇਆ ਹੈ।
ਤਾਂ ਪ੍ਰਦਰਸ਼ਨਕਾਰੀਆਂ ਦੀ ਤਰਫੋਂ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੀ ਰਿਹਾਇਸ਼ ਤੇ ਕਬਜ਼ਾ ਕਰ ਲਿਆ ਗਿਆ, ਜਿਸ ਤੋਂ ਬਾਅਦ ਕਿਉਂਕਿ ਆਰਮੀ ਨੇ ਹੁਣ ਪੂਰਾ ਚਾਰਜ ਸੰਭਾਲਿਆ ਉੱਥੋਂ ਦੀ, ਤਾਂ ਉਹਨਾਂ ਦੀ ਤਰਫੋਂ ਸਾਫ਼ ਤੌਰ ਦੇ ਉੱਤੇ ਸ਼ੇਖ ਹਸੀਨਾ ਨੂੰ ਕਿਹਾ ਗਿਆ ਕਿ ਮੁਲਕ ਉਹਨਾਂ ਨੂੰ ਛੱਡਣਾ ਪਏਗਾ। ਤਾਂ ਮਜਬੂਰਨ ਸ਼ੇਖ ਹਸੀਨਾ, ਜਿਨ੍ਹਾਂ ਦੀ ਤਰਫੋਂ, ਜਿਨ੍ਹਾਂ ਦੇ ਪਰਿਵਾਰ ਦੀ ਤਰਫੋਂ ਲਗਾਤਾਰ ਰਾਜ ਬੰਗਲਾਦੇਸ਼ ਦੇ ਵਿੱਚ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਨੂੰ ਮੁਲਕ ਛੱਡਣਾ ਪਿਆ। ਪਰਿਵਾਰ ਸਮੇਤ ਉਹ ਭਾਰਤ ਆ ਚੁੱਕੇ ਨੇ। ਅਜਿਹੀਆਂ ਖਬਰਾਂ ਨੇ ਕਿ ਉਹ ਭਾਰਤ ਦੇ ਜ਼ਰੀਏ ਹੁਣ ਅੱਗੇ ਲੰਡਨ ਜਾਣਗੇ। ਹਾਲਾਂਕਿ ਇਹ ਵੀ ਜਿਹੜੀਆਂ ਨੇ ਖਬਰਾਂ ਸਾਹਮਣੇ ਆ ਰਹੀਆਂ ਨੇ, ਪਰਿਵਾਰ ਦੀ ਤਰਫੋਂ ਇਹ ਬਿਆਨ ਜਾਰੀ ਕੀਤਾ ਗਿਆ ਕਿ ਸ਼ੇਖ ਹਸੀਨਾ ਹੁਣ ਰਾਜਨੀਤੀ ਦੇ ਵਿੱਚ ਵਾਪਸੀ ਨਹੀਂ ਕਰਨਗੇ, ਉਹਨਾਂ ਦੀ ਤਰਫੋਂ ਹੁਣ ਰਾਜਨੀਤੀ ਦੇ ਵਿੱਚ ਮੁੜ ਕਦਮ ਨਹੀਂ ਰੱਖਿਆ ਜਾਏਗਾ। ਹਿੰਸਾ ਖੂਬ ਜਿਹੜੀ ਹੈ ਬੰਗਲਾਦੇਸ਼ ਦੇ ਵਿੱਚ ਭੜਕੀ, ਕਿਉਂਕਿ ਲੰਮੇ ਸਮੇਂ ਤੋਂ ਰਿਜ਼ਰਵੇਸ਼ਨ ਨੂੰ ਲੈ ਕੇ ਜੋ ਨੌਜਵਾਨ ਨੇ, ਉੱਥੇ ਦੇ ਲੋਕ ਨੇ, ਬਾਸ਼ਿੰਦੇ ਨੇ, ਉਹਨਾਂ ਦੀ ਤਰਫੋਂ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਸਨ ਔਰ ਸਮੇਂ ਦੇ ਨਾਲ ਇਹ ਪ੍ਰਦਰਸ਼ਨ ਹਿੰਸਕ ਹੁੰਦੇ ਗਏ ਔਰ ਨੌਬਤ ਇਸ ਕਦਰ ਆਈ ਕਿ ਪ੍ਰਧਾਨ ਮੰਤਰੀ ਦੀ ਰਿਹਾਇਸ਼ ਦੇ ਉੱਤੇ ਹੀ ਕਬਜ਼ਾ ਕਰ ਲਿਆ ਗਿਆ ਪ੍ਰਦਰਸ਼ਨਕਾਰੀਆਂ ਦੀ ਤਰਫੋਂ। ਟੇਕ ਓਵਰ ਆਰਮੀ ਲੈ ਲੈਂਦੀ ਹੈ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਨੂੰ ਆਪਣੇ ਪਰਿਵਾਰ ਸਮੇਤ ਮੁਲਕ ਛੱਡਣਾ ਪੈਂਦਾ ਹੈ। ਤਾਂ ਬੰਗਲਾਦੇਸ਼ ਦੇ ਵਿੱਚ ਜੋ ਤਖਤਾ ਪਲਟ ਹੈ ਉਹ ਹੋ ਚੁੱਕਿਆ ਹੈ। ਹਿੰਸਾ ਦੇ ਚਲਦਿਆਂ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਅਸਤੀਫਾ ਦਿੱਤਾ ਤੇ ਪਰਿਵਾਰ ਦੇ ਨਾਲ ਉਹ ਮੁਲਕ ਛੱਡ ਚੁੱਕੇ ਨੇ ਔਰ ਉਹਨਾਂ ਦੀ ਰਿਹਾਇਸ਼, ਯਾਨੀ ਕਿ ਬੰਗਲਾਦੇਸ਼ ਦੇ ਵਿੱਚ ਜੋ ਪ੍ਰਧਾਨ ਮੰਤਰੀ ਦੀ ਰਿਹਾਇਸ਼ ਹੈ, ਉਸ ਤੇ ਪ੍ਰਦਰਸ਼ਨਕਾਰੀਆਂ ਦਾ ਇਸ ਵੇਲੇ ਕਬਜ਼ਾ ਹੈ, ਕਿਉਂਕਿ ਹਿੰਸਕ ਝੜਪਾਂ ਉੱਥੇ ਬਹੁਤ ਹੋਈਆਂ, ਜੋ ਸੈਂਕੜੇ ਦੀ ਤਾਦਾਦ ਵਿੱਚ ਲੋਕਾਂ ਦੀ ਜਾਨ ਚਲੀ ਗਈ। ਅਗਜਨੀ ਦੀਆਂ ਤਸਵੀਰਾਂ ਉੱਥੋਂ ਸਾਹਮਣੇ ਆ ਰਹੀਆਂ ਨੇ ਔਰ ਸੜਕਾਂ ਤੇ ਜਿਸ ਤਰ੍ਹਾਂ ਦੇ ਨਾਲ ਨੌਜਵਾਨ ਹਿੰਸਕ ਹੋਏ ਨੇ, ਉਸ ਤੋਂ ਬਾਅਦ ਹਾਲਾਤ ਇਸ ਵੇਲੇ ਬੰਗਲਾਦੇਸ਼ ਦੇ ਵਿੱਚ ਬੇਹੱਦ ਤਣਾਅਪੂਰਨ ਬਣੇ ਹੋਏ ਨੇ। ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ, ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਜੁੜ ਚੁੱਕੇ ਨੇ। ਪ੍ਰਿੰਸ, ਬੰਗਲਾਦੇਸ਼ ਦੇ ਵਿੱਚ ਇਸ ਵੇਲੇ ਹਾਲਾਤ ਬੇਹੱਦ ਤਣਾਅਪੂਰਨ ਨੇ, ਨੌਬਤ ਇਹ ਤੱਕ ਆਈ ਕਿ ਪ੍ਰਧਾਨ ਮੰਤਰੀ ਨੂੰ ਅਸਤੀਫਾ ਵੀ ਦੇਣਾ ਪਿਆ ਤੇ ਮਜਬੂਰਨ ਮੁਲਕ ਛੱਡਣਾ ਪਿਆ।
ਜੀ ਬਿਲਕੁਲ ਦੀਪਤੀ, ਗੱਲ ਕੀਤੀ ਜਾਵੇ ਤਾਂ ਇਸ ਦੇ ਪਿੱਛੇ ਵਜ੍ਹਾ ਕੀ ਹੈ? ਜਦੋਂ 1971 ਦੇ ਵਿੱਚ ਬੰਗਲਾਦੇਸ਼ ਆਜ਼ਾਦ ਹੁੰਦਾ ਹੈ ਤਾਂ ਉਸ ਵਕਤ ਇੱਕ ਕਾਨੂੰਨ ਇਹ ਬਣਾਇਆ ਗਿਆ ਸੀ, ਪਾਸ ਕੀਤਾ ਗਿਆ ਸੀ, ਜਿਹੜੇ ਸੁਤੰਤਰ ਸੈਨਾਨੀ ਨੇ ਜਿਨ੍ਹਾਂ ਨੇ ਬੰਗਲਾਦੇਸ਼ ਨੂੰ ਮੁਲਕ ਕਰਾਇਆ, ਬਹੁਤ ਵੱਡੀ ਪਦਵੀ ਸੀ ਉਹਨਾਂ ਦੀ ਉਸ ਸਮੇਂ, ਤਾਂ ਇਹ ਕਿਹਾ ਗਿਆ ਸੀ ਕਿ ਇਹਨਾਂ ਨੂੰ ਸਾਰੀ ਜ਼ਿੰਦਗੀ ਇਹਨਾਂ ਦੇ ਪਰਿਵਾਰਾਂ ਨੂੰ ਕੋਟਾ ਦਿੱਤਾ ਜਾਵੇਗਾ। ਤਾਂ ਕੁੱਲ ਮਿਲਾ ਕੇ 56% ਕੋਟਾ ਬਣਦਾ ਸੀ ਸਰਕਾਰੀ ਨੌਕਰੀਆਂ ਦੇ ਵਿੱਚ, ਸਿਵਲ ਸੇਵਾਵਾਂ ਦੇ ਵਿੱਚ, ਕਿ ਇਹਨਾਂ ਦੇ ਪਰਿਵਾਰਾਂ ਨੂੰ ਪਹਿਲ ਦਿੱਤੀ ਜਾਵੇਗੀ, ਜਿਸ ਦਾ 2018 ਤੱਕ ਹੀ ਚੱਲਦਾ ਰਿਹਾ। ਔਰ 2018 ਦੇ ਵਿੱਚ ਇੱਕ ਸਟੂਡੈਂਟਸ ਦੇ ਵੱਲੋਂ, ਛਾਤਰਾਂ ਦੇ ਵੱਲੋਂ ਅੰਦੋਲਨ ਛੇੜਿਆ ਗਿਆ, ਜਿਸ ਤੇ ਇਸ ਨੂੰ ਰੋਕ ਲਗਾ ਦਿੱਤੀ ਗਈ ਸੀ ਕਿ ਨਹੀਂ ਦਿੱਤਾ ਜਾਵੇਗਾ ਆਰਕਸ਼ਣ। ਪਰ 2024 ਦੇ ਵਿੱਚ, ਯਾਨੀ ਕਿ ਇਸ ਸਾਲ ਜੂਨ ਦੇ ਵਿੱਚ ਇਸ ਜਿਹੜੇ ਕਾਨੂੰਨ ਨੂੰ ਬਹਾਲ ਕਰ ਦਿੱਤਾ ਗਿਆ ਕਿ ਕੋਟਾ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਛਾਤਰਾਂ ਦੇ ਵੱਲੋਂ, ਜਿਹੜੇ ਉੱਥੇ ਸਟੂਡੈਂਟਸ ਨੇ, ਉਹਨਾਂ ਦੇ ਵੱਲੋਂ ਫਿਰ ਅੰਦੋਲਨ ਛੇੜਿਆ ਗਿਆ। ਸੁਪਰੀਮ ਕੋਰਟ ਨੇ ਇਸ ਜਿਹੜੇ ਕਾਨੂੰਨ ਤੇ ਫਿਰ ਰੋਕ ਲਗਾਈ, ਪਰ ਸ਼ੇਖ ਹਸੀਨਾ ਨੇ ਜਦੋਂ ਇਹਨਾਂ ਸਟੂਡੈਂਟਸ ਨੂੰ ਕਿਹਾ ਕਿ ਤੁਸੀਂ ਗੱਦਾਰ ਹੋ, ਤਾਂ ਉਸ ਤੋਂ ਬਾਅਦ ਭੀੜ ਭੜਕੀ ਰਾਜਧਾਨੀ ਢਾਕਾ ਦੇ ਵਿੱਚ।
ਜੀ
ਫਿਰ ਜੋ ਹਾਲਾਤ ਹੋਏ, ਉਸ ਤੋਂ ਬਾਅਦ ਸ਼ੇਖ ਹਸੀਨਾ ਨੂੰ ਮੁਲਕ ਛੱਡਣਾ ਪਿਆ ਔਰ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਅੰਦੋਲਨ ਇਹ ਕਹਿ ਸਕਦੇ ਹਾਂ, ਜਿਹੜਾ ਸਟੂਡੈਂਟਸ ਦੇ ਨਾਲ ਜੁੜਿਆ ਹੋਵੇ, ਛਾਤਰਾਵਾਂ ਦੇ ਨਾਲ ਜੁੜਿਆ ਹੋਵੇ, ਜਿਨ੍ਹਾਂ ਨੇ ਮੁਲਕ ਦੇ ਇੱਕ ਪ੍ਰਥਮ ਬੰਦੇ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੁਲਕ ਛੱਡਣ ਤੇ ਮਜਬੂਰ ਕਰਤਾ ਹੋਵੇ, ਫੌਜ ਤਾਇਨਾਤ ਕਰ ਦਿੱਤੀ ਗਈ ਹੋਵੇ, ਤਾਂ ਇਹ ਬਹੁਤ ਵੱਡਾ ਅੰਦੋਲਨ ਆਪਣੇ ਆਪ 'ਚ ਮੰਨਿਆ ਜਾ ਰਿਹਾ।
ਜੀ
ਔਰ ਸ਼ੇਖ ਹਸੀਨਾ ਦੀ ਜੇਕਰ ਗੱਲ ਕਰੀਏ, ਉਹ ਇਸ ਵੇਲੇ ਭਾਰਤ 'ਚ ਦੱਸੇ ਜਾ ਰਹੇ ਨੇ, ਕਿੱਥੇ ਨੇ ਹਾਲੇ ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇੰਟੈਲੀਜੈਂਸ ਏਜੰਸੀਜ਼ ਹੁੰਦੀਆਂ ਨੇ ਜਿਹੜੀ ਇਸ ਦੇ ਬਾਰੇ ਜਾਣਕਾਰੀ ਨਹੀਂ ਦਿੰਦੀ। ਔਰ ਸ਼ੇਖ ਹਸੀਨਾ ਦਾ ਇਹ ਦੱਸਿਆ ਜਾ ਰਿਹਾ ਕਿ ਉਹ ਲੰਡਨ ਜਾਂ ਫਿਨਲੈਂਡ ਜਾ ਸਕਦੇ ਨੇ ਅੱਜ ਕੱਲ੍ਹ ਦੇ ਵਿਚਕਾਰ। ਅਜੀਤ ਡੋਵਾਲ ਦੇ ਨਾਲ ਉਹਨਾਂ ਦੀ ਕੱਲ੍ਹ 1 ਘੰਟਾ ਮੀਟਿੰਗ ਹੋਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਸਵੇਰੇ ਸਵੇਰੇ ਹਾਈ ਲੈਵਲ ਮੀਟਿੰਗ ਬੁਲਾਈ, ਕਿਉਂਕਿ ਜਿਸ ਤਰੀਕੇ ਨਾਲ ਸਾਡੇ 6 ਮੁਲਕ ਨਾਲ ਲੱਗਦੇ ਨੇ, ਮਿਆਂਮਾਰ, ਸ਼੍ਰੀਲੰਕਾ, ਬੰਗਲਾਦੇਸ਼, ਜੇਕਰ ਇਹਨਾਂ ਦੇ ਵਿਚਕਾਰ ਇਹਨਾਂ ਦੇ ਅੰਦਰ ਸੇਨਾ ਪ੍ਰਮੁੱਖ ਹੁੰਦੀ ਹੈ ਤਾਂ ਫਿਰ ਭਾਰਤ ਨੂੰ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਇਹਨਾਂ
ਜੀ ਬਿਲਕੁਲ ਪ੍ਰਿੰਸ, ਅਜਿਹੀਆਂ ਵੀ ਖਬਰਾਂ ਨੇ ਕਿ ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚ ਜੋ ਅੱਤਵਾਦੀ ਬੰਦ ਨੇ ਜਾਂ ਗੰਭੀਰ ਅਪਰਾਧਾਂ ਦੇ ਵਿੱਚ ਜੋ ਮੁਲਜ਼ਮ ਬੰਦ ਨੇ, ਉਹ ਵੀ ਬਾਹਰ ਜੇਲ੍ਹਾਂ ਤੋਂ ਆ ਰਹੇ ਨੇ।
ਬਿਲਕੁਲ, ਦੇਖੋ ਜਦੋਂ ਫਿਰ ਕੰਟਰੋਲ ਨਹੀਂ ਹੁੰਦਾ, ਜਦੋਂ ਤੱਕ ਤਤਕਾਲ ਕੋਈ ਵੀ ਪ੍ਰਧਾਨ ਮੰਤਰੀ ਨਹੀਂ ਐਲਾਨਿਆ ਜਾਂਦਾ, ਅੱਜ ਸ਼ਾਮ ਤੱਕ ਨਵਾਂ ਪ੍ਰਧਾਨ ਮੰਤਰੀ ਦਾ ਐਲਾਨ ਹੋ ਜਾਵੇਗਾ, ਪਰ ਸੈਨਾ ਦਾ ਕੰਟਰੋਲ ਰਹੇਗਾ। ਇਸ ਕਰਕੇ ਵਿਪਕਸ਼ ਦੇ ਲੀਡਰ ਨੂੰ ਵੀ ਬਾਹਰ ਕੱਢਿਆ ਗਿਆ ਜਿਹੜੇ 2017 ਤੋਂ ਜੇਲ੍ਹ 'ਚ ਬੰਦ ਸੀਗੇ। ਔਰ ਦੂਜੀ ਗੱਲ ਕੀਤੀ ਜਾਵੇ, ਮੈਂ ਜਿਸ ਤਰੀਕੇ ਨਾਲ ਗੱਲ ਕਰ ਰਿਹਾ ਸੀ ਕਿ ਚੀਨ ਇਸ ਦਾ ਫਾਇਦਾ ਲੈ ਸਕਦਾ ਹੈ, ਕਿਉਂਕਿ ਜਿਸ ਤਰੀਕੇ ਨਾਲ ਸ਼੍ਰੀਲੰਕਾ ਦੇ ਵਿੱਚ ਹਾਲਾਤ ਅਸੀਂ ਦੇਖੇ ਸੀ ਪਿਛਲੇ ਸਾਲ, ਰਾਜਪਕਸ਼ੇ ਹੋਣਾ ਦੀ ਸਰਕਾਰ ਤੇ ਕਿਵੇਂ ਢਾਲ ਲਗਾ ਦਿੱਤੀ ਗਈ, ਕਰੋੜਾਂ ਰੁਪਏ ਦੀ ਗੱਡੀਆਂ ਫੂਕ ਦਿੱਤੀਆਂ ਗਈਆਂ, ਉਸੇ ਤਰੀਕੇ ਦੇ ਹਾਲਾਤ ਅੱਜ ਬੰਗਲਾਦੇਸ਼ 'ਚ ਦੇਖਣ ਨੂੰ ਮਿਲ ਰਹੇ ਨੇ।
ਹੂੰ
ਹਾਲਾਂਕਿ ਉਹ ਆਰਥਿਕ ਜਿਹੜਾ ਸੰਕਟ ਸੀਗਾ, ਇਹ ਇੱਥੋਂ ਜਿਹੜਾ ਲੋਕਾਂ ਦੇ ਨਾਲ ਜਿਹੜੇ ਜਿਨ੍ਹਾਂ ਦੇ ਭਵਿੱਖ, ਜਿਨ੍ਹਾਂ ਬੱਚਿਆਂ ਦਾ ਭਵਿੱਖ ਅਸੀਂ ਦੇਖਦੇ ਨੇ ਉਹ ਕਿ ਜੇਕਰ ਇਹਨਾਂ ਨੂੰ ਕੋਟਾ ਦਿੱਤਾ ਗਿਆ ਅਸੀਂ ਕਿੱਥੇ ਜਾਵਾਂਗੇ, ਇਸ ਕਰਕੇ ਉਹਨਾਂ ਨੇ ਆਵਾਜ਼ ਚੁੱਕੀ ਔਰ ਇਸ ਨੂੰ ਬੰਦ ਕਰਨ ਦੇ ਚੱਕਰ ਦੇ ਵਿੱਚ ਸ਼ੇਖ ਹਸੀਨਾ ਨੂੰ ਮੁਲਕ ਛੱਡਣਾ ਪਿਆ।
ਹੂੰ
ਹੁਣ ਸ਼ੇਖ ਹਸੀਨਾ ਦੇ ਪਰਿਵਾਰ ਨੇ ਇਹ ਕਹਿ ਦਿੱਤਾ ਕਿ ਉਹ ਕਦੀ ਵੀ ਰਾਜਨੀਤੀ ਦੇ ਵਿੱਚ ਨਹੀਂ ਆਉਣਗੇ।
ਹੂੰ
ਸ਼ੇਖ ਹਸੀਨਾ ਦੀ ਪੋਲੀਟੀਕਲ ਬੈਕਗ੍ਰਾਉਂਡ ਦੀ ਜੇਕਰ ਗੱਲ ਕਰੀਏ ਤਾਂ ਸ਼ੇਖ ਹਸੀਨਾ ਦੇ ਪਿਤਾ ਵੀ ਬਹੁਤ ਰਸੂਖਦਾਰ ਲੀਡਰ ਸੀ ਔਰ 1975 ਦੇ ਵਿੱਚ ਸ਼ੇਖ ਹਸੀਨਾ ਦੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਸ ਵਕਤ ਸ਼ੇਖ ਹਸੀਨਾ ਯੂਰਪ ਦੇ ਵਿੱਚ ਸਨ, ਉਦੋਂ ਵੀ ਸ਼ਰਨ ਭਾਰਤ ਨੇ ਇਹਨਾਂ ਨੂੰ ਇੰਦਰਾ ਗਾਂਧੀ ਦੀ ਸਰਕਾਰ 'ਚ ਦਿੱਤੀ ਸੀ। ਔਰ ਵੱਡੀ ਗੱਲ ਦੇਖੋ, ਤੁਹਾਨੂੰ ਇਹ ਦੂਸਰੀ ਵਾਰ ਨਹੀਂ, ਇਹ ਪਹਿਲਾਂ ਵੀ ਸ਼ੇਖ ਹਸੀਨਾ ਹੋਰਾਂ ਨੂੰ 1976 ਦੇ ਵਿੱਚ ਫੌਜ ਨੇ ਬੈਨ ਕਰ ਦਿੱਤਾ ਸੀਗਾ, ਪਰ ਲੋਕਾਂ ਦੀ ਤਾਕਤ ਦੇਖੋ ਤੁਸੀਂ, ਅੱਜ ਲੋਕਾਂ ਨੇ ਭਜਾਇਆ, ਪਰ ਉਦੋਂ ਲੋਕਾਂ ਨੇ ਬੁਲਾਇਆ ਸੀ, ਲੋਕਾਂ ਨੇ ਇਹਨਾਂ ਨੂੰ ਆਪਣਾ ਲੀਡਰ ਚੁਣਿਆ ਸੀ ਕਿ ਸਾਡਾ ਵਿਪਕਸ਼ ਦਾ ਲੀਡਰ ਸ਼ੇਖ ਹਸੀਨਾ ਹੋਣੀ ਚਾਹੀਦੀ ਹੈ।
ਜੀ
ਤਾਂ ਸਮੇਂ-ਸਮੇਂ ਦੀ ਗੱਲ ਹੈ, ਰਾਜ ਭਾਗ ਸਦਾ ਨਹੀਂ ਰਹਿੰਦੇ, ਪਰ ਜਿਸ ਤਰੀਕੇ ਨਾਲ ਜੋ ਅੱਜ ਹਾਲਾਤ ਸ਼ੇਖ ਹਸੀਨਾ ਦੇ ਹੋਏ ਪਏ ਨੇ, ਪਰ ਇੰਜ ਲੱਗ ਰਿਹਾ ਕਿ ਆਉਣ ਵਾਲਾ ਸਮਾਂ ਸਿਆਸੀ ਸਫ਼ਰ ਉਹਨਾਂ ਦਾ ਖਤਮ ਹੈ।
ਹੂੰ ਪ੍ਰਿੰਸ, ਹਾਲਾਂਕਿ ਚਿੰਤਾ ਦੇ ਵਿੱਚ ਸਿਰਫ ਬੰਗਲਾਦੇਸ਼ ਹੀ ਨਹੀਂ, ਭਾਰਤ ਲਈ ਵੀ ਇਹ ਚਿੰਤਾ ਦੀ ਗੱਲ ਹੈ, ਕਿਉਂਕਿ ਗੁਆਂਢੀ ਮੁਲਕ ਹੈ ਔਰ ਜਿਵੇਂ ਜਦੋਂ ਕਦੀ ਵੀ ਫੌਜ ਜਿਹੜਾ ਹੈ ਉਹ ਮੋਰਚਾ ਸਾਂਭ ਲੈਂਦੀ ਹੈ ਤਾਂ ਜੋ ਸਾਡੇ ਦੁਸ਼ਮਣ ਮੁਲਕ ਹੁੰਦੇ ਨੇ, ਕਿਤੇ ਨਾ ਕਿਤੇ ਇਨਡਾਇਰੈਕਟਲੀ ਉਹਨਾਂ ਦੀ ਸਪੋਰਟ ਜ਼ਰੂਰ ਇਸ ਚੀਜ਼ ਨੂੰ ਰਹਿੰਦੀ ਹੈ, ਤਾਂ ਖਤਰਾ ਭਾਰਤ ਦੇ ਲਈ ਵੀ ਹੈ, ਤਾਂ ਹੀ ਹਲਚਲ ਹੈ ਕੇਂਦਰ ਦੇ ਵਿੱਚ ਵੀ।
ਦੇਖੋ, ਭਾਰਤ ਲਈ ਕੋਈ ਖਤਰਾ ਨਹੀਂ ਹੈ। ਠੀਕ ਹੈ, ਏਜੰਸੀਆਂ ਚੌਕਸ ਤੇ ਨੇ, ਏਜੰਸੀਜ਼ ਕੰਮ ਕਰ ਰਹੀਆਂ ਨੇ, ਭਾਰਤ ਨੇ ਆਪਣਾ ਕੰਮ ਕਰਨਾ, ਪਰ ਭਾਰਤ ਦੀ ਸਰਕਾਰ ਇਸ ਵਕਤ ਇੰਨੀ ਮਜ਼ਬੂਤ ਹੈ ਕਿ ਕੋਈ ਵੀ ਦਖਲ ਅੰਦਾਜ਼ੀ ਨਹੀਂ ਕਰ ਸਕਦਾ। ਬਿਲਕੁਲ BSF ਨੇ ਅਲਰਟ ਵਧਾ ਦਿੱਤਾ ਬਾਰਡਰਸ ਤੇ ਕਿ ਕਿਸੇ ਨੂੰ ਆਉਣ ਨਾ ਦਿੱਤਾ ਜਾਵੇ, ਕਿਉਂਕਿ ਜਦੋਂ ਭੀੜ ਭੱਜਦੀ ਆ ਤਾਂ ਉਹ ਰਾਹ ਲੱਭਦੀ ਹੈ ਕਿ ਕਿੱਥੇ ਮਹਿਫੂਜ਼ ਹੋ ਕੇ ਜਾਈਏ। ਪਰ ਉਸ ਜਿਸ ਤਰੀਕੇ ਨਾਲ BSF ਤੈਨਾਤ ਹੈ, ਕੋਈ ਵੀ ਹਲਚਲ ਬਾਰਡਰ ਤੇ ਇੰਨੀ ਜਲਦੀ ਹੋ ਨਹੀਂ ਸਕਦੀ। ਪਰ ਬਿਲਕੁਲ ਇਹ ਜ਼ਰੂਰ ਹੈ ਕਿ ਭਾਰਤ ਚੌਕਸ ਹੈ, ਕਿਉਂਕਿ ਕਈ ਵਾਰ ਤੁਹਾਡੀ ਗੱਲ ਠੀਕ ਹੈ, ਬਗਾਨੇ ਮੁਲਕ ਜਿਹੜੇ ਦੂਰ ਦਰਾਡੇ ਪੱਛਮ ਮੁਲਕ ਨੇ, ਜਿਸ ਤਰੀਕੇ ਨਾਲ ਜੰਗਾਂ ਦੀਆਂ ਗੱਲਾਂ ਕਰਦੇ ਨੇ, ਈਰਾਨ ਇਜ਼ਰਾਈਲ ਨੂੰ ਲੈ ਕੇ ਅਸੀਂ ਗੱਲ ਕਰ ਰਹੀ ਹਾਂ, ਅਮਰੀਕਾ ਦੀ ਗੱਲ ਕਰ ਰਹੀ ਹਾਂ, ਅਮਰੀਕਾ ਹਰ ਮੁਲਕ ਤੇ ਨਜ਼ਰ ਰੱਖਦਾ ਹੈ, ਮੁਲਕ ਦੇ ਅੰਦਰ ਦੀ ਐਕਟੀਵਿਟੀ ਤੇ ਨਜ਼ਰ ਰੱਖਦਾ। ਉਸੇ ਤਰੀਕੇ ਨਾਲ ਜਿਹੜੇ ਅਮਰੀਕਾ ਦੇ ਮੰਤਰੀ ਨੇ, ਉਹਨਾਂ ਨੇ ਇੱਕ ਬਿਆਨ ਦੇ ਵੀ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਤੇ ਨਿਗਾਹ ਰੱਖਾਂਗੇ, ਬੰਗਲਾਦੇਸ਼ ਦੇ ਲੋਕਾਂ ਨੂੰ ਤੇ ਜਿਹੜੇ ਲੋਕਾਂ ਦੀ ਮੌਤ ਹੋਈ ਹੈ ਉਸ ਤੇ ਦੁੱਖ ਪ੍ਰਗਟਾਇਆ ਅਮਰੀਕਾ ਨੇ। ਇਹ ਜਤਾਉਣਾ ਕਿ ਅਸੀਂ ਸਾਡੀ ਨਿਗਾਹ ਹੈ। ਤਾਂ ਹੁਣ ਦੇਖੋ ਕੀ ਬਣਦਾ ਅੱਗੇ, ਕਿਸ ਤਰੀਕੇ ਨਾਲ ਇਹ ਚਿੰਗਾਰੀਆਂ ਛੋਟੀਆਂ-ਛੋਟੀਆਂ ਜਿਸ ਤਰੀਕੇ ਨਾਲ ਵਰਲਡ ਵਾਰ ਨੂੰ ਜਾ ਰਹੀਆਂ ਨੇ, ਬਾਕੀ ਮੁਲਕਾਂ ਦੀ ਦਖਲਅੰਦਾਜ਼ੀ ਨਾਲ ਕਈ ਮੁਲਕਾਂ ਦੇ ਵਿੱਚ ਕਲੇਸ਼ ਚੱਲ ਰਹੇ ਨੇ, ਤਾਂ ਉਹ ਕਿਤੇ ਨਾ ਕਿਤੇ ਵੱਡੀ ਚਿੰਗਾਰੀ ਵੀ ਬਣ ਸਕਦੀ ਹੈ।
ਜ਼ਾਹਿਰ ਤੌਰ ਤੇ। ਪ੍ਰਿੰਸ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ ਤੁਹਾਡਾ। ਤਾਂ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋ ਚੁੱਕਿਆ ਹੈ, ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਅਸਤੀਫਾ ਵੀ ਦੇਣਾ ਪਿਆ, ਮੁਲਕ ਵੀ ਛੱਡਣਾ ਪਿਆ। ਜੋ ਇਸ ਵੇਲੇ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹ ਭਾਰਤ ਦੇ ਵਿੱਚ ਹੀ ਨਹੀਂ ਤੇ ਅੱਗੇ ਲੰਡਨ ਜਾ ਸਕਦੇ ਨੇ, ਲੇਕਿਨ ਇਸ ਵੇਲੇ ਜੋ ਹਾਲਾਤ ਬੰਗਲਾਦੇਸ਼ ਦੇ ਵਿੱਚ ਬਣੇ ਹੋਏ ਨੇ ਉਹ ਬੇਹੱਦ ਤਣਾਅਪੂਰਨ ਔਰ ਹਿੰਸਕ ਘਟਨਾਵਾਂ ਕਿਉਂਕਿ ਲਗਾਤਾਰ ਵੱਧ ਰਹੀਆਂ ਸਨ। ਕੋਟੇ ਦੀ ਰਿਜ਼ਰਵੇਸ਼ਨ ਦੀ ਗੱਲ ਹੋ ਰਹੀ ਹੈ, ਲੰਮੇ ਸਮੇਂ ਤੋਂ ਪ੍ਰਦਰਸ਼ਨ ਚੱਲ ਰਹੇ ਸੀ ਜੋ ਸਮੇਂ ਦੇ ਨਾਲ ਹਿੰਸਕ ਹੋ ਗਏ ਔਰ ਇਸ ਕਦਰ ਹੋਏ ਕਿ ਤਖਤਾ ਪਲਟ ਹੋ ਚੁੱਕਿਆ ਹੈ।